ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ। ਤੇ ਆਪਾਂ ਚੱਲੇ ਅੱਜ ਵਾਪਸ, ਤੇ ਦਿਨ ਹੋ ਗਿਆ ਅੱਜ ਸੋਮਵਾਰ, ਤੇ ਆਪਾਂ ਫਿਲੌਰ ਨੂੰ ਚੱਲੇ ਆ ਵਾਪਸ। ਰੈਡੀ ਹੋ ਰਹੇ ਆ, ਟਾਈਮ ਹੋ ਗਿਆ ਡੇਢ ਵੱਜ ਗਿਆ। ਸਮਾਨ ਵਗੈਰਾ ਆਪਾਂ ਸਾਰਾ ਗੱਡੀ 'ਚ ਰੱਖ ਲਿਆ ਤੇ ਸਮਾਨ ਵਗੈਰਾ ਸਾਰਾ ਰੱਖ ਕੇ ਓਕੇ ਕਰ ਲਿਆ। ਮੰਨਤ ਤੇ ਅਮਨ ਹੋ ਰਹੀਆਂ ਨੇ ਰੈਡੀ। ਕੀ ਹੋਇਆ ਜੀ? ਅੱਛਾ, ਅਮਨ ਤੇ ਮੰਨਤ ਹੋ ਰਹੀਆਂ ਨੇ ਰੈਡੀ, ਕਿਉਂਕਿ ਅਸੀਂ ਪਹਿਲਾਂ ਥੋੜਾ ਜਿਹਾ ਬਾਜ਼ਾਰ ਜਾਣਾ ਆ, ਬਾਜ਼ਾਰ ਦਾ ਥੋੜਾ ਜਿਹਾ ਕੰਮ ਆ। ਅਮਲੋਹ ਹੋ ਕੇ ਫੇਰ ਆਪਾਂ ਜਾਵਾਂਗੇ। ਦੇਖਦੇ ਆ ਕੀ ਕੀ ਸ਼ਾਪਿੰਗ ਕਰਦੇ ਆ, ਕੀ ਕਿੰਨਾ ਕਿੰਨਾ ਕੁ ਸਾਡੇ ਕੋਲ ਟਾਈਮ ਆ। ਮੰਨੇ, ਹੈਲੋ ਕਰਦੇ, ਹੈਲੋ ਕਰਦੇ, ਹੈਲੋ। ਚੋਕੋ ਪਾਈ ਖਾ ਲੋ। ਤੇ ਮੰਨਤ ਵਿਚਾਰੀ ਸਵੇਰੇ ਸਵੇਰੇ ਨਵਾ ਕੇ ਪੈਕ ਕਰਤੀ ਸੀ। ਹੈ ਮੰਨੂ, ਮੈਂ ਸੋਚੂ ਜੁੱਤੀ ਪਾਉਣੀ ਆ, ਕਹਿੰਦੀ ਬੂਟ। ਹਾਂਜੀ, ਕਿਹੜੇ ਬੂਟ? ਉਹਦੇ ਬੂਟ ਆਵਾ ਹੋਣੀ ਆ। ਪਹਿਲਾਂ ਮੈਂ ਜੁੱਤੀ ਪਾ ਲਵਾਂ, ਆਪਣੇ ਪੈਰਾਂ 'ਚ ਤਾਂ ਪਾ ਲਵਾਂ। ਚਲੋ ਜੀ, ਆਪਾਂ ਤੇਰੀ ਜੁੱਤੀ ਵੀ ਦਿਖਾਈਏ। ਕਿੱਥੇ ਤੇਰੀ ਜੁੱਤੀ? ਦਿਖਾਓ, ਦਿਖਾਓ, ਦਿਖਾਓ। ਆਹ ਦੇਖੋ ਮੰਨਤ ਦੀ ਜੁੱਤੀ, ਵਾਓ, ਕਿੰਨੀ ਘੈਂਟ ਲੱਗਣ ਦੀ ਆ। ਚਲੋ ਬਈ, ਕੀ ਗੀਜ਼ਰ ਬੰਦ ਕਰਤਾ? ਕਰੀਮ ਬੈਗ ਬੂਗ ਬਚਾ ਤੇ ਇੱਕ ਮਿੰਟ। ਜਿਹੜਾ ਉਹ ਬੜਾ ਬੈਗ ਆ, ਮੈਂ ਕਹਿੰਦੀ ਉਹਦੇ ਵਿੱਚ ਆ, ਬੜੇ ਬੈਗ ਦੇ ਵਿੱਚੋਂ ਬੋਲਦੇ ਨਹੀਂ ਉਹ ਦਿਓ।
ਵਿੱਚ ਕੀ ਆ?
ਕੁਛ ਵੀ ਨਹੀਂ।
ਪੀਲੇ ਜਿਹੇ ਚ।
ਉਹ ਚ ਕਚੌਰੀ।
ਹਾਂ, ਕੀ?
ਕਚੌਰੀਆਂ ਉਹਦੇ ਵਿੱਚ ਆਹ ਦਿਓ ਮੈਨੂੰ ਬੜੇ ਬੈਗ ਦੇ ਵਿੱਚੋਂ। ਅਮਨ ਨੇ ਕਰੀਮ ਲੈਣੀ ਆ, ਮੈਂ ਕਰੀਮਾਂ ਵਿੱਚ ਰੱਖਤੀਆਂ ਸੀਗੀਆਂ।
ਬੜਾ ਬੈਗ ਚੋਂ?
ਬੜੇ ਬੈਗ ਦੇ ਵਿੱਚੋਂ ਪਿੱਛੋਂ ਕੱਢ ਲਓ।
ਲੋ, ਕੱਢੋ।
ਬੜੇ ਬੈਗ 'ਚ।
ਹੁਣ ਗੱਡੀ
ਫੋਨ ਕਰੋ ਪੁੱਤ, ਕੋਈ ਆਊਗਾ?
ਮੈਂ ਉਹੀ ਕਹਿੰਦਾ ਮੰਮੀ, ਫੋਨ ਕਰੀਏ।
ਜਤਿੰਦਰ ਨੂੰ ਫੋਨ ਕਰਦੇ ਆ। ਆਲੇ ਮੈਨੂੰ ਦੇ ਆ ਮੰਮਾ ਨੂੰ, ਮੰਮਾ ਨੇ ਕਰੀਮ ਲਾ ਲੂਗੀ ਇਹਦੇ ਵਿੱਚੋਂ। ਜਾਓ ਫੜਾਇਓ, ਮੰਮਾ ਨੂੰ ਫੜਾਇਓ। ਕਿਵੇਂ ਦਾ ਲੱਗਦਾ ਅਸੀਂ ਚੱਲੇ ਆ? ਹੌਲ ਪੈਂਦੇ ਆ। ਕਿਵੇਂ ਦਾ ਲੱਗਦਾ? ਕਿਵੇਂ ਦਾ ਲੱਗਦਾ ਮੰਮੀ?
ਬਹੁਤ ਵਧੀਆ ਲੱਗਦਾ।
ਅੱਛਾ, ਵੀ ਤੁਸੀਂ ਆਪਣੇ ਘਰ ਨੂੰ ਚੱਲੇ ਆ। ਕਹਿੰਦੀ ਆਪਣੇ ਘਰ ਨੂੰ ਚੱਲੇ। ਹੂੰ ਕੁੜੀ ਵਿਦਾ ਕਰਦੇ ਆ ਇਹ।
ਸਤਨਾਮ।
ਤੰਦਰੁਸਤੀ ਰੱਖੀ। ਮਹਾਰਾਜ ਕਿੱਥੇ ਆ?
ਆਹੋ, ਰਮਨ ਨੇ ਇਹਨੇ ਕਹਿ ਨਾ ਦਿੱਤਾ, ਇੰਨਾ ਸ਼ੁਕਰ।
ਹੈਂ?
ਮੰਨਤ ਨੇ ਕੀ ਮਹਾਰਾਜ ਕਿੱਥੇ ਆ?
ਸੋਨੂੰ ਇੱਧਰ ਉੱਧਰ।
ਮੇਰਾ।
ਇਹਦਾ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ। ਅੱਜ ਹੋ ਗਿਆ ਨੈਕਸਟ ਡੇ। ਕੱਲ ਮੈਂ ਤੁਹਾਨੂੰ ਥੋੜੀ ਜੀ ਮੈਂ ਉੱਥੋਂ ਤੁਰਦਿਆਂ ਦੀ ਵੀਡੀਓ ਦਿਖਾਈ ਸੀ ਜਦੋਂ ਮੈਂ ਉੱਥੋਂ ਤੁਰੀ ਸੀਗੀ, ਤੇ ਉਸ ਤੋਂ ਬਾਅਦ ਮੈਂ ਕੋਈ ਵੀ ਕਲਿੱਪ ਨਹੀਂ ਦਿੱਤੀ ਹੈਗੀ। ਬਾਜ਼ਾਰ ਵੀ ਗਏ ਸੀ, ਥੋੜੀ ਸ਼ਾਪਿੰਗ ਵੀ ਕੀਤੀ ਸੀ। ਆਪਾਂ ਤੁਹਾਨੂੰ ਦੱਸਿਆ ਸੀ ਆਪਾਂ ਬਾਜ਼ਾਰ ਜਾਵਾਂਗੇ, ਆਪਾਂ ਤੁਹਾਨੂੰ ਦਿਖਾਵਾਂਗੇ, ਪਰ ਮੈਂ ਉੱਥੇ ਤੁਹਾਨੂੰ ਪਤਾ ਆ ਵੀ ਇੱਕ ਤਾਂ ਮੈਂ ਉੱਦਾਂ ਲੇਟ ਹੋ ਗਈ ਸੀਗੀ। ਮੈਂ ਉੱਥੋਂ ਤੁਰੀ ਆ ਸਾਢੇ ਤਿੰਨ ਵਜੇ ਤੇ ਮੈਂ ਬਾਰ-ਬਾਰ ਫਿਰ ਕੈਮਰਾ ਔਨ ਨਹੀਂ ਕੀਤਾ ਹੈਗਾ। ਦੋ ਕੁ ਸੂਟ ਲਿੱਤੇ ਸੀਗੇ ਤੇ ਉਹਨਾਂ ਨੂੰ ਹਲੇ ਮੈਂ ਸਗੋਂ ਕਢਾਈ ਕਢਾਉਣੀ ਦੇਣੀ ਆ। ਇੱਕ ਮੰਮੀ ਦਾ ਸੂਟ ਸੀਗਾ, ਇੱਕ ਅਮਨ ਦਾ, ਮਤਲਬ ਮੇਰੀ ਭਰਜਾਈ ਦਾ ਸੂਟ ਸੀਗਾ। ਤੇ ਬਾਕੀ ਜੀ ਮੈਂ ਕਰ ਦਿੱਤੀ ਆ ਸਫਾਈ ਸਟਾਰਟ ਆ ਕੇ। ਟਾਈਮ ਹੋ ਗਿਆ, ਤੁਸੀਂ ਦੇਖ ਸਕਦੇ ਹੋ ਇੱਕ ਵੱਜ ਗਿਆ, ਸਵਾ ਇੱਕ ਹੋ ਗਿਆ। ਕੀਰਤ ਅੱਜ ਲੇਟ ਹੀ ਉੱਠਿਆ ਆ ਗਿਆਰਾਂ ਵਜੇ। ਕੀਰਤ ਦਾ ਵੀ ਦਿਲ ਨਹੀਂ ਲੱਗਦਾ ਆ ਕੇ ਮੰਨਤ ਤੋਂ ਬਿਨਾਂ, ਤੇ ਕਿਸੇ ਦਾ ਵੀ ਨਹੀਂ ਦਿਲ ਲੱਗਦਾ, ਯਾਨੀ ਕਿ ਮੇਰਾ ਵੀ ਨਹੀਂ ਲੱਗਦਾ। ਕਹਿੰਦੇ ਆ ਜੀ ਨਾ ਜਿੱਥੇ ਮਰਜ਼ੀ ਫਿਰੇ ਆਓ, ਆਉਣਾ ਆਪਣੇ ਹੀ ਘਰ ਆ, ਇੱਥੇ ਹੀ ਆ ਕੇ ਸਰਨਾ, ਆਪਣੇ ਘਰ ਹੀ ਸਰਦਾ ਆ ਕੇ। ਤੇ ਕੱਪੜੇ ਵਗੈਰਾ ਮੈਂ ਥੋੜੇ ਬਹੁਤੇ ਧੋ ਲਿਆਈ ਸੀ ਉੱਥੇ, ਥੋੜੇ ਬਹੁਤਿਆਂ ਨੂੰ ਮੈਂ ਮਸ਼ੀਨ ਲਾ ਲਈ ਆ, ਜਿਹੜੇ ਕੱਲ੍ਹ ਹੀ ਪਾਏ ਹੋਏ ਸੀ, ਸਿਰਫ ਉਹੀ ਧੋਤੇ ਆ। ਇੱਥੇ ਸਟੈਂਡ ਤੇ ਪਾ ਦੂੰਗੀ। ਇੱਥੇ ਮੌਸਮ ਹੈਗਾ ਅੱਜ ਬਾਹਰ ਬਹੁਤ ਜ਼ਿਆਦਾ ਖਰਾਬ, ਬੱਦਲ ਹੋਇਆ ਪਿਆ। ਉਧਰ ਮੈਂ ਚੌਲਾਂ ਨੂੰ ਲਗਾਇਆ ਤੜਕਾ, ਕਿਉਂਕਿ ਰੋਟੀ ਖਾਣ ਨੂੰ ਬਿਲਕੁਲ ਦਿਲ ਨਹੀਂ ਕਰਦਾ ਹੈਗਾ, ਪਤਾ ਨਹੀਂ ਕਿਉਂ। ਕੀਰਤ ਟੈਂਕੀ ਨਹੀਂ ਬੰਦ ਕੀਤੀ। ਬਸ ਜੀ ਹੁਣ ਮੈਂ ਚਾਦਰ ਵਗੈਰਾ ਵੀ ਆ ਕਮਰੇ ਦੀ ਜਿਹੜੀ ਚੱਕ ਦੂੰਗੀ। ਵੈਸੇ ਤਾਂ ਸਹੀ ਸੀ, ਪਰ ਪਤਾ ਨਹੀਂ ਕਿਉਂ ਮੈਨੂੰ ਇਦਾਂ ਹਨਾ। ਮੈਂ ਮਸ਼ੀਨ ਲਗਾਈ ਆ, ਦੋ ਦਿਨ ਆਪੇ ਸੁੱਕੀ ਜਾਊਗੀ। ਆਹ ਵਾਲੀ ਰਜ਼ਾਈ ਨਾਲ ਦੀ ਚਾਦਰ ਵਿਛਾ ਦੂੰਗੀ। ਤੇ ਚੌਲ ਵੀ ਸਾਡੇ ਬਣਦੇ ਆ। ਪਾਣੀ ਦੇਖੋ ਕਿੱਥੋਂ ਤੱਕ ਫਿਰਦਾ, ਅੱਧੇ ਬਰਾਂਡੇ ਤੱਕ ਪਾਣੀ ਆਇਆ ਪਿਆ। ਦੇਖਦੀ ਹਾਂ ਜੀ ਬਾਕੀ ਕੀ ਕਰਨਾ। ਤੇ ਚਲੋ ਜੀ ਤੁਹਾਨੂੰ ਮਿਲਦੇ ਆ ਥੋੜੀ ਦੇਰ ਤੱਕ। ਕੀਰਤ ਨਹਾਉਣ ਗਿਆ ਤੇ ਥੋੜੀ ਦੇਰ ਤੱਕ ਮਿਲਦੀ ਆ। ਅੱਜ ਚੱਲੇ ਆ ਕੀਰਤ ਹੋਣੀ ਵਿਆਹ। ਹੋ ਗਿਆ ਰੈਡੀ? ਕੀ ਕਰਦਾ?
ਕੜੀ ਲਾ ਰਿਹਾ ਉਹ ਲਾਵਾਂ ਜਾਂ ਆਹ ਵਾਲੀ ਲਾਵਾਂ?
ਜਿਹੜੀ ਮਰਜ਼ੀ ਲਾ ਲਾ। ਉਹ ਪਾਪਾ ਨੇ ਨਹੀਂ ਲਾਉਣੀ
ਜਿਹੜਾ ਮਰਜ਼ੀ ਲਾ ਲਵੇ, ਜਿਹੜਾ ਮਰਜ਼ੀ ਲਾ ਲਵੇ।
ਹੈ? ਦੇਖ ਕੇ ਲਗਾ ਲਾ ਫਿਰ। ਤੇ ਕੀਰਤ ਹੋ ਗਿਆ ਰੈਡੀ। ਕੀਰਤ ਦੇ ਪਾਪਾ ਰਹਿੰਦੇ ਆ ਹਲੇ। ਦੇਖਾ ਇਹ ਵਾਲੀ ਚੱਲਦੀ ਆ?
ਇਹਦਾ ਟਾਈਮ ਗਲਤ ਹੋਇਆ ਹੋਇਆ।
ਅੱਛਾ
ਚੱਲਦੀ ਤਾਂ ਹੈ ਅੱਗੇ।
ਅੱਛਾ, ਦੇਖਾਂ ਸੈਟਿੰਗ ਕਰ ਲੈਣਾ ਟਾਈਮ ਦੀ। ਉਹ ਦੂਈ ਵਾਲੀ ਵਾਚ ਹੋਆ ਚਾਰਜਰ ਆ, ਇਹ ਤਾਂ ਪਾਪਾ ਲਾ ਲੂਗੇ। ਓਏ ਬੈੱਡ ਤੇ ਰੱਖ, ਇੱਥੇ ਆ ਕੇ ਪਾਪਾ ਨੇ ਇੱਕ ਵਾਰ ਥੱਲੇ ਬੈਠ ਗਏ ਨਾ, ਸਾਰੀ ਵਾਚ ਖਰਾਬ ਹੋ ਜਾਣੀ ਆ।
Thank you.
ਹੈਂਕੀ ਉਧਰੋਂ ਮੈਂ ਦਿੰਨੀ ਆ, ਨਾਲੇ ਤੈਨੂੰ ਦਿੰਨੀ, ਨਾਲੇ ਪਾਪਾ ਨੂੰ ਦਿੰਨੀ ਆ। ਚਲੋ ਵੀ ਬਾਰਾਂ ਵੱਜ ਗਏ।
ਪਾਪਾ ਨੇ ਤਾਂ ਹਲੇ ਨਹਾਉਣਾ ਵਾ।
ਹੂੰ।
ਪਾਪਾ ਨੇ ਤਾਂ ਹਲੇ ਨਹਾਉਣਾ ਵਾ।
ਨਹਾ ਲੈਂਦੇ ਆ। ਪਾਪਾ ਪਹਿਲਾਂ ਗੱਡੀ ਸਾਫ਼ ਕਰਨਗੇ, ਫਿਰ ਉਹ ਤੋਂ ਬਾਅਦ ਨਹਾ ਕੇ ਫਿਰ ਜਾਣਗੇ। ਸਾਢੇ ਬਾਰਾਂ ਹੋ ਗਏ ਵਿਆਹ ਜਾਣ ਨੂੰ।
ਲੈ।
ਚਾਬੀ ਚੱਕੋ। ਚਾਬੀ ਲੈ ਗਿਆ ਕੀਰਤ।
ਮੈਂ ਕਿਹਾ ਮੋਟਰਸਾਈਕਲ ਦੀ ਚਾਬੀ।
ਹੂੰ। ਮੋਟਰਸਾਈਕਲ ਹਾਂ ਅੰਦਰ ਲਾ ਦਿਓ।
ਹਾਂ।
ਮੋਟਰਸਾਈਕਲ ਅੰਦਰ ਲਾ ਦਿਓ।
ਮੈਂ ਗੇਟ ਖੋਲੀ।
ਹੈਂਕੀ ਵਗੈਰਾ ਲੈ ਲਈ ਨਾ?
ਖੋਲੀ, ਗੇਟ ਖੋਲੋ, ਮੋਟਰ ਅੰਦਰ ਲਾਈ।
ਕੱਪੜਾ ਲੈ ਕੇ ਸ਼ੀਸ਼ੇ ਤੇ ਆ ਮਾਰਨਾ ਸਾਈਡ।
ਆ ਲੈ ਲੈ।
ਮਾਰੇ ਹੋਏ ਨੇ।
ਉਹ ਸਾਈਡ ਤੇ ਨਹੀਂ ਮਾਰੇ।
ਉਹ ਬਸ ਮੈਂ ਲੈ ਕੇ ਵੱਜ ਜੂ, ਠੀਕ ਆ ਨਾ? ਸੀਟ ਵਧੀਆ ਬਣ ਗਈ ਮੋਟਰਸਾਈਕਲ ਦੀ।
ਹੂੰ।
ਮੈਂ ਬੂਟ ਤਾਂ ਨਹੀਂ ਪਿੱਛੇ ਗੰਦਾ ਹੋਇਆ, ਉਹ ਲੱਗ ਗਿਆ ਮੈਨੂੰ।
ਉਹ ਸਾਈਕਲ
ਹਾਂ, ਸਾਰੇ ਗੰਦਾ ਕਰ ਲਿਆ। ਠਹਿਰ ਜਾ।
ਮੈਂ ਕਿਹਾ ਐਨਕ ਲਾ ਹੀ ਲੈਣੀ ਆ।
ਨਹੀਂ ਲੱਗੀ, ਰਹਿਣ ਦੋ ਹਲੇ।
ਉਹ ਤੋਂ ਗੱਡੀ ਹੋਣ ਲਈ ਆ, ਤੂੰ ਕਰਨਾ ਡਿੱਗੀ ਲੱਗੀ ਹੋਈ ਆ। ਇਹ ਤੂੰ ਕਾਰਡ ਕਿੱਥੇ ਆ ਉਹ?
ਮੈਂ ਵਿੱਚ ਪਤਾ ਡੈਸ਼ਬੋਰਡ ਡੈਸ਼
ਹਾਂ।
ਉਹ ਡੈਸ਼ਬੋਰਡ 'ਚ ਰੱਖਤਾ।
ਰੱਖਦਾ ਉਹ।
ਹਾਂ।
ਰਹਿਣ ਦੋ, ਇਹਦਾ ਕੀ ਕਰਨਾ?
ਇਹ ਬ- ਗੱਡੀ ਦਾ ਹੀ ਉਹ ਕੱਪੜਾ ਹੈ।
ਕਿੱਥੇ ਰੱਖੂੰਗਾ?
ਉਹਦੇ ਪਾਪਾ ਨੂੰ ਪੁੱਛ।
ਆਹ ਕਿੱਥੇ ਰੱਖਾਂ? ਕੀ ਕਰਨਾ? ਇੱਥੇ ਰੱਖ ਦੇ।
ਹਾਂਜੀ, ਇਹ ਵਿਆਹ ਜਾ ਚੁੱਕੇ ਆ ਤੇ ਹਾਂਜੀ, ਸਫਾਈ ਵਗੈਰਾ ਸਾਰੀ ਹੋ ਚੁੱਕੀ ਆ ਤੇ ਰੋਟੀ ਵੀ ਖਾ ਲਈ ਆ। ਤੇ ਹੁਣ ਆਪਾਂ ਜਾ ਕੇ ਦੇਖਦੇ ਆ ਕੋਠੇ ਤੇ ਧੁੱਪ ਨਿਕਲੇ, ਕੱਪੜੇ ਮੈਂ ਸੁੱਕਣੇ ਪਾਤੇ ਸੀਗੇ ਸਾਰੇ। ਤੇ ਦੇਖਦੇ ਆ ਕੋਠੇ ਤੇ ਜਾ ਕੇ ਮੰਮੀ ਕੀ ਕਰਦੀ ਆ। ਲਾ ਲਈ ਮਿੱਟੀ? ਮੰਮੀ ਕਰ ਰਹੀ ਹੈ ਸਾਗ ਦੀ ਤਿਆਰੀ। ਸਾਗ ਹਲੇ ਆਇਆ ਵੀ ਨਹੀਂ।
ਹਾਂ, ਫਿਰ ਤਿਆਰੀ ਤਾਂ ਕਰਨੀ ਪੈਂਦੀ ਆ ਤਿਆਰੀ। ਹਾਂ ਭੂਆ ਜੀ, ਇਹ ਖੱਤਿਆਂ ਚੋਂ ਜਿਹੜਾ ਰੁੱਖ ਬੀਜਿਆ ਥੱਲੇ ਉੱਤੇ ਮਿੱਟੀ ਪਰੇ ਕਰਕੇ ਥੱਲੇ ਰੇਤਾ ਕੱਢ ਕੇ ਬੀਜਤੀ ਤੇ ਫਿਰ ਜ਼ਮੀਨ ਨੀਵੀਂ ਹੋ ਜਾਂਦੀ ਹੈ, ਕਹਿੰਦੇ ਅਲੱਗ ਅਲੱਗ ਫਸਲ ਫੇਰ ਹੋ ਜਾਂਦੀ।
ਅੱਛਾ। ਹੂੰ ਹੂੰ
ਤੇ ਉਹ ਤਾਂ ਸੀ ਵੀ ਤੂੰ ਘਰ ਅੱਧੀ ਬੋਰੀ ਪਾਸੇ ਦਾ ਮੂੰਹ ਤੋਂ ਬੰਨ ਕੇ ਮੈਂ ਵਿੱਚ ਧਰ ਲੈ ਮਿੱਟੀ।
ਹੂੰ।
ਉਹ ਤਾਂ ਬਾਹਲੇ ਸੱਚ ਲੈ ਮੈਨੂੰ।
ਆਹੋ, ਮੈਂ ਕਹਿਨੀ ਆ ਜਦੋਂ ਕੀਰਤ ਨੂੰ ਛੱਡ ਕੇ ਜਾਊਗਾ ਨਾ, ਉਦੋਂ ਕਹਿ ਦੂੰਗੀ।
ਹਾਂ, ਮੈਨੂੰ ਤਾਂ ਯਾਦ ਹੀ ਨਹੀਂ ਲੱਗਦੀ ਉੱਥੇ ਦਾ, ਉਹ ਤਾਂ ਹੁਣ ਕੋਲੋਂ ਆਉਣਾ ਉਹਨੇ। ਹਾਂ, ਉਹ ਤਾਂ ਅੱਧੀ ਪੁੱਤ ਲੈਣਾ, ਬਸ ਅੱਧੀ ਲੈ ਹੈ ਨਹੀਂ ਮਿੱਟੀ ਆਪਣੇ
ਰੱਖ ਲਿਆਊਗਾ ਨਾਲੇ ਮਿੱਟੀ। ਚੁੱਲ੍ਹੇ ਦੀ ਮਿੱਟੀ ਕਹਿ ਕੇ ਹੈ, ਚੁੱਲ੍ਹੇ ਦੀ ਮਿੱਟੀ,
ਹੈ। ਨਹੀਂ, ਤੂੰ ਮਿੱਟੀ ਖੇਤ ਦੀ ਲੈ, ਚੁੱਲ੍ਹੇ ਦੀ ਮਿੱਟੀ ਕੀ ਲੋੜ ਆ ਲਾਉਣੀ ਮਿੱਟੀ ਖੇਤ?
ਖੇਤ ਦੀ ਮਿੱਟੀ।
ਹਾਂ, ਉਹ ਤਾਂ ਖੇਤੇ ਪੱਟਦਾ ਵੀ ਚੁੱਲ੍ਹਾ ਬਣਾ ਨੂੰ ਮਿੱਟੀ ਲਾਉਣੀ ਆ ਵੀ ਲੈਣ ਆਈ ਆ ਤੇ ਬੋਰੀ ਚ ਧਰ ਲਿਆ।
ਠੀਕ ਆ,
ਪਤਾ ਹੀ ਹੈ ਬੁੜੀਆਂ ਨੇ ਚੁੱਲ੍ਹੇ ਲਾਉਣੀ, ਉਹਦੇ ਚ ਮਿੱਟੀ ਕੀ ਕਰਨੀ।
ਠੀਕ ਆ।
ਇਹਨੇ ਕਿਹੜਾ ਭੱਜੂ
ਧੁੱਪ ਨਿਕਲ ਆਈ, ਸਾਰਿਆਂ ਨੇ ਆਪਣੇ ਆਪਣੇ ਕੱਪੜੇ ਸੁੱਕਣੇ ਪਾਤੇ
ਨਾ ਤਾਂ ਕਹੀ ਮੈਂ ਵੀਰ ਦੇ ਘਰ ਚਿੰਤਾ ਨਾਲ ਸਿੱਧੀ ਜਾ ਲਾ ਕੇ ਤੇ ਭਰ
ਹੈ।
ਉੱਤੋਂ ਮੜ ਜਾ ਪੱਟ ਕੇ ਬਸ ਉੱਤੋਂ ਲਾ ਦੋ ਕਰ ਪੱਟਣੀ ਉੱਤੇ ਐ ਮੜ ਕੇ ਖੁੱਚ ਕੇ ਘਾਹ ਜਾ ਤੇ ਪੁੱਠਾ ਜਿਹਾ ਭਰ ਲੈ ਬਸ ਘਾਹ ਜਾ।
ਠੀਕ ਆ,
ਐ ਕਹਿ ਦੀ ਤੂੰ ਘਾਹ ਨਾ ਕਹੀ ਨਾ ਘਾਹ ਜਾ ਖੁੱਚ ਦੀ ਬਸ ਮਿੱਟੀ ਮਿੱਟੀ ਭਰ ਲਿਆ ਜਿਹੜੀ ਹੈਗੀ ਹੈ ਜਿਹੀ ਹੈਗੀ।
ਉਹ ਤਾਂ ਮੈਂ ਕਹਿ ਦੂੰਗੀ ਜਦੋਂ ਜਾਊਗਾ ਕੀਰਤ ਨੂੰ ਛੱਡ ਕੇ।
ਹਾਂ, ਫੇਰ ਇਹ ਨਾ ਇੱਥੋਂ ਫੇਰ ਮੰਗਾ ਲਾਂਗੇ ਹੁਣ ਕੋਈ ਜ਼ਰੂਰੀ ਇਹ ਨਾ ਮੈਂ ਹੁਣ ਜਿੱਦੇ ਕਿਤੇ ਸਾਗ ਨਾ ਹੋਇਆ ਇੱਕ ਦਿਨ ਮੈਂ ਮਿੱਟੀ ਥੱਲੇ ਲਾ ਦੇ ਕਿਤੇ ਉਹਨਾਂ ਦਿੱਤੇ ਤੇ ਕਿਤੇ ਮੈਂ ਕਿਹਾ ਜਮਾ ਹੀ ਖੜ ਕੇ ਜਾਂਦਾ।
ਲੋਕਾਂ ਦੇ ਕਿਵੇਂ ਕੱਪੜੇ ਹੀ ਕੱਪੜੇ ਸੁੱਕਣੇ ਪਾਏ ਹੋਏ ਆ,
ਮੈਂ ਤਾਂ ਉਹਦੇ ਦੇਖਿਆ ਸਾਗ ਬਣਾਉਂਦੇ ਨੂੰ, ਮੈਂ ਕਿਹਾ ਇਹ ਤਾਂ ਸਾਰਾ ਹੀ ਹਿਲਾਤਾ ਮੇਰੇ ਮਗਰੋਂ ਪਾਣੀ ਦਿੱਤਾ ਦਿੱਤਾ ਨਾ ਇੱਕ ਦਿਨ
ਗਰਮ ਕਰਕੇ ਡੇੜੀ ਚੱਕ ਦਿੰਦਾ।
ਹਾਂ, ਇਹ ਦੁਕਾਨ।